ਮੈਂ ਸਟੇਕ ਖੇਡ ਰਿਹਾ ਸੀਗਾ, ਪਰ ਉਹ ਸਟੇਕ ਸਰਚ ਕੀਤਾ, ਕੋਈ ਜਾਅਲੀ ਸਟੇਕ ਆ ਗਈ ਉੱਤੇ, ਓਰੀਜਨਲ ਸਟੇਕ ਨਹੀਂ ਆਈ, ਠੀਕ ਹੈ। ਉਹ 'ਚ ਮੈਂ 500 ਪਾਇਆ ਕਿ ਅੱਧੇ ਘੰਟੇ 'ਚ ਮੈਂ 1500 ਕੱਢ ਲਿਆ, ਠੀਕ ਹੈ। ਜਦੋਂ ਮੈਂ ਕੱਢਿਆ, ਉਹ 'ਚ ਵਿਡਰੋ OTP ਲਿਆ ਉਹਨਾਂ ਨੇ ਮੇਰੇ ਤੋਂ। ਕੋਈ ਕੰਮ ਕਰ ਰਿਹਾ ਸੀ, ਬਿਜ਼ੀ ਸੀ ਉਹ 'ਚ, ਮੈਂ ਧਿਆਨ ਨਹੀਂ ਮਾਰਿਆ, ਠੀਕ ਹੈ। ਮੈਂ OTP ਭਰਿਆ, ਠੀਕ ਹੈ। ਪਹਿਲਾਂ ਮੈਨੂੰ 1500 ਆਇਆ, ਉਸ ਤੋਂ 15 ਮਿੰਟ ਬਾਅਦ ਮੈਂ 2.5 ਲੱਖ ਡੈਬਿਟ ਹੋ ਗਿਆ।
ਤੇ ਜਦੋਂ 2.5 ਲੱਖ ਡੈਬਿਟ ਹੋਇਆ ਤੇ ਤੁਹਾਨੂੰ ਉਸ ਟਾਈਮ ਤੁਸੀਂ ਕੀ ਕੀਤਾ?
ਉਸ ਤੋਂ ਬਾਅਦ ਮੈਂ ਕੰਪਲੇਂਟ ਕੀਤੀ ਬੈਂਕ ਜਾ ਕੇ, ਖਾਤਾ ਫਰੀਜ਼ ਕਰਾਇਆ, ਪੁਲਿਸ ਸਟੇਸ਼ਨ ਗਿਆ।
ਅੱਛਾ, ਤੁਸੀਂ ਇੱਕ ਸਟੇਸ਼ਨ ਪੁਲਿਸ ਥਾਣੇ ਦੇ ਵਿੱਚ ਕੰਪਲੇਂਟ ਕਰਾਤੀ ਹੋਈ ਹੈ?
ਨਹੀਂ, ਉਹਨਾਂ ਨੇ ਸਾਈਬਰ ਸੈੱਲ ਕਿਹਾ, ਉੱਥੇ ਸਵੇਰੇ ਜਾਣਾ ਜੀ, ਇਸ ਕੰਪਲੇਂਟ ਨਹੀਂ ਕਰਾਈ ਉੱਥੇ।
ਅੱਛਾ, ਸਾਈਬਰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Nation TV, ਮੈਂ ਤੁਹਾਡੇ ਨਾਲ ਕ੍ਰਿਸ਼ ਵਰਮਾ। ਇਹ ਖਬਰ ਉਹਨਾਂ ਵਾਸਤੇ ਹੈ ਕਿ ਜਿਹੜੇ ਸੋਚਦੇ ਆ ਅਸੀਂ 500 ਲਗਾ ਕੇ ਗੇਮਾਂ ਦੇ ਵਿੱਚੋਂ 1500 2000 ਰੁਪਇਆ ਕਰ ਲਾਂਗੇ, ਜਿਹੜੇ ਆਨਲਾਈਨ ਪਲੇਟਫਾਰਮ ਤੇ ਗੇਮਸ ਖੇਡਦੇ ਆ। ਅੱਜ ਇੱਕ ਨੌਜਵਾਨ ਸਾਡੇ ਨਾਲ ਮੌਜੂਦ ਹੈ ਜਿਹਦੇ ਅਕਾਊਂਟ ਦੇ ਵਿੱਚੋਂ 500 ਪਾਇਆ ਸੀ ਉਹਨੇ ਗੇਮ ਦੇ ਉੱਤੇ ਤੇ 1500 ਕਮਾਇਆ ਸੀ, ਤੇ ਜਦੋਂ ਉਹਨੇ 1500 ਵਿਡਰੋ ਆਪਣੇ ਅਕਾਊਂਟ ਦੇ ਵਿੱਚ ਕੀਤਾ ਤੇ ਉਹਦੇ ਅਕਾਊਂਟ ਦੇ ਵਿੱਚੋਂ 2.5 ਲੱਖ ਰੁਪਇਆ ਡੈਬਿਟ ਹੋ ਗਿਆ। ਅੱਜ ਸਾਡੇ ਨਾਲ ਉਹ ਨੌਜਵਾਨ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਤੁਹਾਡੇ ਨਾਲ ਕੀ ਹੋਇਆ ਸੀਗਾ ਕਿ ਤੁਸੀਂ ਕਿਹੜੀ ਗੇਮ ਡਾਊਨਲੋਡ ਕੀਤੀ ਸੀਗੀ?
ਮੈਂ ਸਟੇਕ ਖੇਡ ਰਿਹਾ ਸੀਗਾ, ਪਰ ਉਹ ਸਟੇਕ ਸਰਚ ਕੀਤਾ, ਕੋਈ ਜਾਅਲੀ ਸਟੇਕ ਆ ਗਈ ਉੱਤੇ, ਓਰੀਜਨਲ ਸਟੇਕ ਨਹੀਂ ਆਈ, ਠੀਕ ਹੈ। ਉਹ 'ਚ ਮੈਂ 500 ਪਾਇਆ ਕਿ ਅੱਧੇ ਘੰਟੇ 'ਚ ਮੈਂ 1500 ਕੱਢ ਲਿਆ, ਠੀਕ ਹੈ। ਜਦੋਂ ਮੈਂ ਕੱਢਿਆ, ਉਹ 'ਚ ਵਿਡਰੋ OTP ਲਿਆ ਉਹਨਾਂ ਨੇ ਮੇਰੇ ਤੋਂ, ਮੈਂ ਕੱਢਿਆ।
ਤੇ ਤੁਹਾਨੂੰ ਨਹੀਂ ਪਤਾ ਲੱਗਾ ਕਿ OTP withdraw ਵੇਲੇ ਕਦੇ ਵੀ ਨਹੀਂ ਯੂਜ਼ ਹੁੰਦਾ?
ਮੈਨੂੰ ਨਹੀਂ ਪਤਾ ਲੱਗਾ ਉਸ ਟਾਈਮ।
ਜਾਂ ਕਹਿ ਸਕਦੇ ਆ ਕਿ ਲਾਲਚ ਸੀਗਾ ਕਿ 500 ਦਾ 1500 ਆ ਗਿਆ, 1000 ਰੁਪਇਆ।
ਨਹੀਂ, ਮੈਂ ਕੋਈ ਕੰਮ ਕਰ ਰਿਹਾ ਸੀ, ਬਿਜ਼ੀ ਸੀ ਉਹ 'ਚ, ਮੈਂ ਧਿਆਨ ਨਹੀਂ ਮਾਰਿਆ, ਠੀਕ ਹੈ। ਮੈਂ OTP ਭਰਿਆ, ਠੀਕ ਹੈ। ਪਹਿਲਾਂ ਮੈਨੂੰ 1500 ਆਇਆ, ਉਸ ਤੋਂ 15 ਮਿੰਟ ਬਾਅਦ ਮੈਂ 2.5 ਲੱਖ ਡੈਬਿਟ ਹੋ ਗਿਆ।
ਤੇ ਜਦੋਂ 2.5 ਲੱਖ ਡੈਬਿਟ ਹੋਇਆ ਤੇ ਤੁਹਾਨੂੰ ਉਸ ਟਾਈਮ ਤੁਸੀਂ ਕੀ ਕੀਤਾ?
ਉਸ ਤੋਂ ਬਾਅਦ ਮੈਂ ਕੰਪਲੇਂਟ ਕੀਤੀ ਬੈਂਕ ਜਾ ਕੇ, ਖਾਤਾ ਫਰੀਜ਼ ਕਰਾਇਆ, ਪੁਲਿਸ ਸਟੇਸ਼ਨ ਗਿਆ।
ਅੱਛਾ, ਤੁਸੀਂ ਇੱਕ ਸਟੇਸ਼ਨ ਪੁਲਿਸ ਥਾਣੇ ਦੇ ਵਿੱਚ ਕੰਪਲੇਂਟ ਕਰਾਤੀ ਹੋਈ ਹੈ?
ਨਹੀਂ, ਉਹਨਾਂ ਨੇ ਸਾਈਬਰ ਸੈੱਲ ਕਿਹਾ, ਉੱਥੇ ਸਵੇਰੇ ਜਾਣਾ ਜੀ, ਇਸ ਕੰਪਲੇਂਟ ਨਹੀਂ ਕਰਾਈ ਉੱਥੇ।
ਅੱਛਾ, ਸਾਈਬਰ ਦੇ ਵਿੱਚ ਉਹਨਾਂ ਨੇ ਸਵੇਰੇ ਕੀ ਕਿਹਾ ਤੁਹਾਨੂੰ ਜਾਣ ਵਾਸਤੇ? ਤੇ ਕੀ ਲੱਗਦਾ ਹੈ ਕਿ ਇਹ ਜਿਹੜੀਆਂ ਆਪਾਂ ਗੇਮਾਂ ਖੇਡਦੇ ਹਾਂ, ਜਿੱਥੋਂ ਆਪਾਂ ਪੈਸਾ ਸੋਚਦੇ ਪੈਸਾ ਸਾਡੇ ਕੋਲ ਆਏਗਾ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਪੈਸਾ ਹੁਣ ਆਏਗਾ ਕਿ ਨਹੀਂ ਆਏਗਾ ਕਿ ਗਿਆ?
ਦੇਖੋ ਕੀ ਕਰਦੀ ਹੈ ਪੁਲਿਸ।
ਤੇ 2.5 ਲੱਖ ਰੁਪਇਆ ਅਮਾਉਂਟ ਕੋਈ ਛੋਟੀ ਅਮਾਉਂਟ ਨਹੀਂ ਹੈ।
ਹੈ ਤਾਂ ਵੱਡੀ, ਹੁਣ ਕਰ ਕੀ ਸਕਦੇ।
ਤੇ ਜਿਹੜੀ ਇਹ ਸਟੇਕ ਸੀਗੀ, ਜਦੋਂ ਤੁਹਾਨੂੰ ਪਤਾ ਲੱਗਾ ਕਿ ਇਹ ਫੇਕ ਹੈ, ਤੁਹਾਨੂੰ ਕਿਹਨੇ ਦੱਸਿਆ ਕਿ ਇਹ ਫੇਕ ਹੈ?
ਜਦੋਂ ਮੈਂ ਦੁਬਾਰਾ ਸਟੇਕ ਸਰਚ ਕੀਤੀ, ਉਦੋਂ ਓਰੀਜਨਲ ਸਟੇਕ ਆਈ, ਉਹ ਸਟੇਕ ਉੱਡ ਗਈ।
ਅੱਛਾ, ਉਹ ਸਟੇਕ ਸਿਰਫ ਇੱਕੋ ਵਾਰ ਤੁਹਾਨੂੰ ਦਿਖੀ ਹੈ ਉੱਥੇ। ਤੇ ਜਿਹੜਾ ਤੁਸੀਂ ਬੈਂਕ ਗਏ ਹੋ, ਬੈਂਕ ਵਾਲਿਆਂ ਨੇ ਦੱਸਿਆ ਨਹੀਂ ਕਿ ਅਕਾਊਂਟ ਕਿੱਥੇ ਦਾ ਆ, ਕਿੰਨੇ ਟ੍ਰਾਂਜੈਕਸ਼ਨ ਕੀਤੀ ਹੈ?
ਗਿਆ ਸੀ, ਉਹ ਗੁਜਰਾਤ ਦਾ ਅਕਾਊਂਟ ਕਹਿ ਰਹੇ ਨੇ।
ਗੁਜਰਾਤ ਦਾ ਅਕਾਊਂਟ ਗਏ ਤੇ ਅਕਾਊਂਟ ਫ੍ਰੀਜ਼ ਕਰ ਦਿੱਤਾ ਉਹਨਾਂ ਦਾ?
ਹਾਂ, ਅਕਾਊਂਟ ਫਰੀਜ਼ ਉਹਨਾਂ ਦਾ ਵੀ ਤੇ ਮੇਰਾ ਵੀ ਫਰੀਜ਼ ਹੋਇਆ ਪਿਆ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਚਲੋ ਤੁਹਾਡੇ ਨਾਲ ਤਾਂ ਜਦੋਂ ਹੋਣਾ ਸੀ ਉਹ ਹੋ ਗਿਆ, ਠੀਕ ਹੈ, ਤੁਹਾਨੂੰ ਕੀ ਲੱਗਦਾ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਇਸ ਲਾਈਨ ਦੇ ਵਿੱਚ ਹੈਗੇ ਆ ਕਿ ਅਸੀਂ 500 ਲਾ ਕੇ 1500 2000 ਕਮਾ ਲਾਂਗੇ, ਤੁਹਾਨੂੰ ਕੀ ਕਹਿਣਾ ਚਾਹੀਦਾ ਉਹਨਾਂ ਨੂੰ?
ਨਾ ਭਾਈ, ਨਾ ਖੇਡੋ।
ਪਰ ਤੁਸੀਂ ਤਾਂ ਖੇਡ ਲਈ।
ਸਾਡੇ ਚਲੇ ਵੀ ਗਏ ਨਾ।
ਤੇ ਤੁਹਾਨੂੰ ਕੀ ਲੱਗਦਾ ਕਿ ਬੱਚੇ ਆਹ ਚੀਜ਼ਾਂ ਨੂੰ ਲੈ ਕੇ ਕੁਝ ਸਿੱਖਣਗੇ ਹੁਣ?
ਸਿੱਖਣਾ ਚਾਹੀਦਾ ਵੈਸੇ।
ਤੇ ਦੁਬਾਰਾ ਤੁਸੀਂ ਖੇਡੋਗੇ ਹੁਣ ਗੇਮ?
ਮੈਂ ਤਾਂ ਨਹੀਂ ਖੇਡਦਾ।
ਤੇ ਜੇ ਤੁਹਾਨੂੰ 1500 ਦਾ ਹੁਣ 10,000 ਮਿਲੇਗਾ, ਫਿਰ ਤਾਂ ਵੀ ਨਹੀਂ ਖੇਡੋਗੇ?
ਮੈਂ ਨਹੀਂ ਖੇਡਦਾ।
ਤੇ 2.5 ਲੱਖ ਰੁਪਏ ਤੁਹਾਡੇ ਘਰਦਿਆਂ ਨੂੰ ਪਤਾ ਕਿ ਇਹ 2.5 ਲੱਖ ਰੁਪਏ ਤੁਹਾਡੇ ਅਕਾਊਂਟ ਦੇ ਵਿੱਚੋਂ ਡੈਬਿਟ ਹੋਇਆ?
ਨਹੀਂ, ਹੈ ਨਹੀਂ ਪਤਾ ਉਹਨਾਂ ਨੂੰ।
ਤੇ ਜੇ ਪਤਾ ਲੱਗੇਗਾ, ਘਰ ਦੇ ਕੀ ਕਹਿਣਗੇ?
ਸਮਝਾਉਣਗੇ।
ਤੁਸੀਂ ਵੀ ਨੌਜਵਾਨਾਂ ਨੂੰ ਇੱਕ ਮੈਸੇਜ ਦਿਓ ਕਿ ਜਿਹੜੀ ਆ ਗੇਮ ਆਨਲਾਈਨ ਖੇਡਦੇ ਆ, ਪਲੇਟਫਾਰਮਾਂ ਦੇ ਆਨਲਾਈਨ ਗੇਮਸ ਖੇਡਦੇ ਆ, ਤੇ ਇਹਨਾਂ ਨੂੰ ਕਿੱਦਾਂ ਕਰਨਾ ਚਾਹੀਦਾ?
ਨਾ ਖੇਡੋ, ਵਧੀਆ, ਜੂਆ ਮਾੜੀ ਚੀਜ਼ ਹੈ।
ਸਾਡੇ ਨਾਲ ਇੱਕ ਨੌਜਵਾਨ ਸੀਗਾ। ਨੌਜਵਾਨ ਥੋੜਾ ਉਦਾਸ ਵੀ ਕਹਿ ਸਕਦੇ ਹੋ, ਕਿਉਂਕਿ ਅਮਾਉਂਟ ਬਹੁਤ ਵੱਡੀ ਹੈ, 2.5 ਲੱਖ ਰੁਪਇਆ ਅਮਾਉਂਟ ਹੈ ਜਿਹੜੀ ਇਸ ਮੁੰਡੇ ਦੇ ਅਕਾਊਂਟ ਦੇ ਵਿੱਚੋਂ 1 ਮਿੰਟ ਦੇ ਵਿੱਚੋਂ ਡੈਬਿਟ ਹੋ ਗਈ ਹੈ। ਅਸੀਂ ਪੰਜਾਬ ਨੇਸ਼ਨ ਦੇ ਜ਼ਰੀਏ ਅੱਜ ਕੱਲ੍ਹ ਦੇ ਨੌਜਵਾਨ ਨੂੰ ਇਹੀ ਸਮਝਾਉਂਦੇ ਹਾਂ ਕਿ ਜਿਹੜੇ ਆ ਆਨਲਾਈਨ ਪਲੇਟਫਾਰਮ ਨੇ, ਇਹ ਕੋਈ ਤੁਹਾਨੂੰ ਪੈਸਾ ਨਹੀਂ ਦੇ ਰਹੇ, ਇਹ ਸਕੈਮ ਹੈ। ਇਹ ਜਿਹੜੇ ਅੱਜ ਕੱਲ੍ਹ ਆਨਲਾਈਨ ਗੇਮਸ ਚੱਲ ਰਹੀਆਂ, ਇਹਨਾਂ ਤੇ ਪੈਸਾ ਨਾ ਇਨਵੈਸਟ ਕਰੋ, ਕਿਉਂਕਿ 1500 ਪਿੱਛੇ ਇਸ ਨੌਜਵਾਨ ਨੇ ਆਪਣਾ 2.5 ਲੱਖ ਰੁਪਈਆ ਗਵਾਇਆ ਹੈ। ਤੁਸੀਂ ਦੇਖ ਰਹੇ ਸੀਗੇ Punjab Nation Tv, ਮੈਂ ਤੁਹਾਡੇ ਨਾਲ ਕ੍ਰਿਸ਼।